ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਜੀ, ਸਭ ਰਾਜੀ ਖੁਸ਼ੀ ਹੋਵੋਗੇ ਜੀ। ਅੱਜ ਜਿਹੜਾ ਕਵਿਤਾ ਦਾ ਵਿਸ਼ਾ ਹੈ ਜੀ, ਅੱਜ ਜਿਹੜੀ ਧਾਰਮਿਕ ਕਵਿਤਾ ਆਪਾਂ ਨੇ ਕਰਨੀ ਹੈ, ਉਸ ਦੇ ਬੋਲ ਹਨ: ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਬਹੁਤ ਹੀ ਸੌਖੀ ਕਵਿਤਾ ਹੈ ਜੀ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ ਜੀ। ਆਓ ਜੀ ਕਵਿਤਾ ਦੇ ਬੋਲ ਦੱਸ ਦਿੰਦੇ ਹਾਂ, ਸੁਰ ਦੱਸ ਦਿੰਦੇ ਹਾਂ। ਧਾ ਇਹਦੇ ਵਿੱਚ ਕੋਮਲ ਲੱਗੇਗਾ ਜੀ, ਨੀ ਵੀ ਕੋਮਲ ਲੱਗੇਗਾ। ਧਾ ਕੋਮਲ ਤੇ ਸ਼ੁੱਧ ਦੋਨੋਂ ਹੀ ਲੱਗਣਗੇ ਤੇ ਨੀ ਕੋਮਲ ਲੱਗੇਗਾ। ਅੱਜ ਆਪਾਂ ਸ਼ੁਰੂ ਕਰਦੇ ਹਾਂ, ਫਿਰ ਤੁਹਾਨੂੰ ਹੌਲੀ ਹੌਲੀ ਸਿਖਾਵਾਂਗੇ ਜੀ।
ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕਿੰਜ ਸਿੱਖੀ ਸਿਦਕ ਨਿਭਾਉਣਾ ਏ, ਮੈਂ ਸਭ ਸਮਝਾ ਕੇ ਤੋਰ ਦਿੱਤੇ। ਕਿੰਜ ਸਿੱਖੀ ਸਿਦਕ ਨਿਭਾਉਣਾ ਹੈ, ਮੈਂ ਸਭ ਸਮਝਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਸਾਡਾ ਮਾਂ ਪੁੱਤ ਦਾ ਨਹੀਂ ਮੇਲ ਹੋਣਾ, ਜ਼ਿੰਦਗੀ ਦਾ ਖਤਮ ਖੇਲ ਸਾਡਾ ਮਾਂ ਪੁੱਤ ਦਾ ਨਹੀਂ ਮੇਲ ਹੋਣਾ, ਜ਼ਿੰਦਗੀ ਦਾ ਖਤਮ ਏ ਖੇਲ ਹੋਣਾ। ਤੈਨੂੰ ਲੋਕੀ ਕਹਾਣੀ ਦੱਸਣਗੇ, ਇਤਿਹਾਸ ਬਣਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕਿੰਜ ਸਿੱਖੀ ਸਿਦਕ ਨਿਭਾਉਣਾ ਹੈ, ਮੈਂ ਸਭ ਸਮਝਾ ਕੇ ਤੋਰ ਦਿੱਤੇ। ਜੇ ਲਾਲਾਂ ਦੀ ਮਾਂ ਮਿਲ ਜਾਏ, ਇਹ ਦੁੱਖ ਸੁਣ ਕੇ ਦਿਲ ਹਿੱਲ ਜਾਏ। ਜੇ ਲਾਲਾਂ ਦੀ ਮਾਂ ਮਿਲ ਜਾਏ, ਇਹ ਦੁੱਖ ਸੁਣ ਕੇ ਦਿਲ ਹਿੱਲ ਜਾਏ। ਉਹਨੂੰ ਕਹਿਣਾ ਧੀਏ ਰੋਵੀਂ ਨਾ, ਮੈਂ ਧਰਮ ਬਚਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕਿੰਜ ਸਿੱਖੀ ਸਿਦਕ ਨਿਭਾਉਣਾ ਏ, ਮੈਂ ਸਭ ਸਮਝਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਤੇਰੇ ਲਾਲ ਸਜਾ ਕੇ ਤੋਰ ਦਿੱਤੇ।
ਹਾਂਜੀ, ਇੱਦਾਂ ਤੁਸੀਂ ਇਹ ਸਾਰੀ ਕਵਿਤਾ ਦੋ ਪੈਰੇ ਨੇ ਜੀ ਕਰ ਲੈਣੀ ਹੈ। ਆਓ ਜੀ ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ।
ਕੋਈ ਦੱਸੇ ਮੇਰੇ ਗੋਬਿੰਦ ਨੂੰ, ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ।
ਅਗਲੀ ਲਾਈਨ ਵੀ ਇਸੇ ਤੇ ਆਣੀ ਹੈ। ਆਓ ਜੀ ਆਪਾਂ ਅੰਤਰਾ ਵੇਖਦੇ ਹਾਂ।
ਸਾਡਾ ਮਾਂ ਪੁੱਤ ਦਾ ਨਹੀਂ ਮੇਲ ਹੋਣਾ, ਸਾਡਾ ਮਾਂ ਪੁੱਤ ਦਾ ਨਹੀਂ ਮੇਲ ਹੋਣਾ।
ਇੱਕ ਵਾਰੀ ਫਿਰ ਦੇਖੋ।
ਸਾਡਾ ਮਾਂ ਪੁੱਤ ਦਾ ਨਹੀਂ, ਸਾ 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 ਰੇ ਸਾ ਧਾ ਪਾ ਧਾ ਪਾ ਮਾ ਪਾ ਧਾ ਸਾ ਸਾ। ਸਾਡਾ ਮਾਂ ਪੁੱਤ ਦਾ ਨਹੀਂ ਮੇਲ ਹੋਣਾ, ਜ਼ਿੰਦਗੀ ਦਾ ਖਤਮ ਖੇਲ ਹੋਣਾ। ਜ਼ਿੰਦਗੀ ਦਾ, ਜ਼ਿੰਦਗੀ ਦਾ, ਸਾ ਸਾ ਰੇ ਸਾ ਨੀ।
ਧਾ ਸ਼ੁੱਧ ਹੈ।
ਸਾ ਸਾ ਰੇ ਸਾ ਨੀ, ਧਾ ਪਾ ਨੀ ਧਾ ਪਾ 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 ਮਾ ਮਾ ਮਾ। ਜ਼ਿੰਦਗੀ ਦਾ ਖਤਮ ਇਹ ਖੇਲ ਹੋਣਾ।
ਫਿਰ ਉਹੀ ਹੈ।
ਤੈਨੂੰ ਲੋਕ ਕਹਾਣੀ ਦੱਸਣਗੇ, ਇਤਿਹਾਸ ਲਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ, ਤੇਰੇ ਲਾਲ ਸਜਾ ਕੇ ਤੋਰ ਦਿੱਤੇ।
ਹਾਂਜੀ, ਇੱਦਾਂ ਤੁਸੀਂ ਇਹ ਦੋ ਕੁ ਪੈਰਿਆਂ ਦੀ ਕਵਿਤਾ ਹੈ ਜੀ, ਬਹੁਤ ਹੀ ਵਧੀਆ ਹੈ। ਕੋਈ ਵੀ ਚੀਜ਼ ਸਮਝ ਨਹੀਂ ਆਉਂਦੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟਾਂ ਰਾਹੀਂ ਸੁਝਾਅ ਜ਼ਰੂਰ ਦੱਸਿਓ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਬਹੁਤ ਹੀ ਜਲਦ, ਆਪ ਜੀ ਨੂੰ ਇਸੇ ਤਰੀਕੇ ਨਾਲ ਹੋਰ ਵੀ ਕਵਿਤਾ ਲੈ ਕੇ ਪੇਸ਼ ਹੋਵਾਂਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।